ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਯੂਨੀਅਨ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਤਾਂ ਮੀਡੀਆ ਨੂੰ ਸੰਬੋਧਨ ਹੁੰਦਿਆਂ ਉਹ ਗੱਲਬਾਤ 'ਚ ਉਹਨਾਂ ਨੂੰ ਪੱਤਰਕਾਰਾਂ ਨੇ ਇੱਕ ਸਵਾਲ ਕੀਤਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਫੰਡ ਦੀ ਗੱਲਬਾਤ ਹੋਈ, ਤਾਂ ਉਹਨਾਂ ਨੇ ਬਸ ਹਾਂ ਜਾਂ ਨਾ, ਬਸ ਸਿਰ ਜਿਹਾ ਹਿਲਾ ਕੇ ਗੱਲ ਨੂੰ ਛੱਡ ਦਿੱਤਾ, ਨਾ ਗੱਲ ਇੱਧਰ ਕੀਤੀ ਨਾ ਗੱਲ ਉੱਧਰ ਕੀਤੀ। ਪਰ ਉਹਨਾਂ ਦੀ ਸਾਰੀ ਪੋਲ ਕੇਂਦਰੀ ਮੰਤਰੀ ਅਮਿਤ ਸ਼ਾਹ ਦੇ ਪ੍ਰੈਸ ਨੋਟ ਨੇ, ਜਿਹੜਾ ਉਹਨਾਂ ਦੇ ਮਹਿਕਮੇ ਵੱਲੋਂ ਜੋ ਜੋ ਉਹਨਾਂ ਦੇ ਮਿਨਿਸਟਰੀ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ, ਉਹਨੇ ਸਾਰੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਮੁੱਖ ਮੰਤਰੀ ਦੇ ਮੂੰਹ ਤੇ ਇਹ ਗੱਲ ਕਹੀ ਹੈ ਕਿ ਮੁਲਾਕਾਤ ਦੌਰਾਨ ਮੁੱਖ ਮੰਤਰੀ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਰਾਜ ਆਫਤ ਪ੍ਰਤੀਕਿਰਿਆ ਫੰਡ ਯਾਨੀ ਕਿ ਐਸ ਡੀ ਆਰ ਐਫ ਵਿੱਚ ਪੰਜਾਬ ਕੋਲ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦੀ ਰਕਮ ਉਪਲਬਧ ਹੈ, ਜੋ ਕਿ ਪ੍ਰਭਾਵਿਤ ਲੋਕਾਂ ਦੀ ਰਾਹਤ ਅਤੇ ਤੁਰੰਤ ਪੁਨਰਵਾਸ ਲਈ ਭਾਰਤ ਸਰਕਾਰ ਦੇ ਨਿਯਮਾਂ ਅਨੁਸਾਰ ਵਰਤੀ ਜਾ ਸਕਦੀ ਹੈ। ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦਿੱਤਾ ਤਾਂ ਐਕਸਟਰਾ ਦਿੱਤਾ, ਤੁਹਾਡੇ ਕੋਲ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਇਆ ਪਿਆ ਹੈ। ਹੁਣ ਇਹੀ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਘਿਰਦੀ ਨਜ਼ਰ ਆਉਂਦੀ ਹੈ। ਜਵਾਬ ਦੇਣ ਦੀ ਜਗ੍ਹਾ ਕਦੇ ਵਿਰੋਧੀਆਂ ਨੂੰ ਟਾਰਗੇਟ ਕਰਦੇ ਨੇ ਮੁੱਖ ਮੰਤਰੀ, ਕਦੇ ਕਿਹਨੂੰ ਟਾਰਗੇਟ ਕਰਦੇ ਨੇ, ਕਦੇ ਕਹਿੰਦੇ ਨੇ ਇਹਨੇ ਖਾ ਲਿਆ, ਕਦੇ ਕਹਿੰਦੇ ਨੇ ਉਹਨੇ ਖਾ ਲਿਆ ਪੰਜਾਬ, ਕਦੇ ਕਹਿੰਦੇ ਉਹ ਤਬਾਹ ਕਰ ਗਿਆ। ਪਰ ਮੁੱਖ ਮੰਤਰੀ ਸਾਹਿਬ, ਹੁਣ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਇਆ ਗਿਆ ਕਿੱਧਰ? ਜੇ ਤੁਹਾਡੀ ਸਰਕਾਰ ਨੇ ਉਹਦੀ ਦੁਰਵਰਤੋਂ ਨਹੀਂ ਕੀਤੀ, ਫਿਰ ਤੁਸੀਂ ਐਡੀਆਂ ਐਡੀਆਂ ਐਡਵਰਟਾਈਜ਼ਮੈਂਟ ਛਾਪਦੇ ਹੋ, ਇੱਕ ਉਹਦੀ ਐਡਵਰਟਾਈਜ਼ਮੈਂਟ ਛਾਪਦੇ ਹੋ ਕਿ ਕਿਉਂਕਿ ਮਹਿਕਮੇ ਤਾਂ ਤੁਹਾਡੇ ਕੋਲੇ ਹੈ। ਜੇ ਪਿਛਲੀਆਂ ਸਰਕਾਰਾਂ ਨੇ ਖਾਧੇ ਹੈ, ਕੇਂਦਰ ਨੇ ਨਹੀਂ ਦਿੱਤੇ, ਤਾਂ ਉਹਦਾ ਸਪਸ਼ਟ ਇੱਕ ਕੋਈ ਐਡ ਬਣਾ ਕੇ ਛਾਪੋ, ਕੋਈ ਵਾਈਟ ਪੇਪਰ ਲੈ ਕੇ ਆਓ, ਕੋਈ ਤੁਸੀਂ ਅਦਾਲਤ ਦੇ ਵਿੱਚ ਚੁਣੌਤੀ ਦਿਓ, ਕਿਸੇ ਤਰੀਕੇ ਨਾਲ ਜਿਹੜੀ ਕਾਨੂੰਨੀ ਪ੍ਰਕਿਰਿਆ ਸਾਨੂੰ ਤੁਹਾਡੇ ਤੋਂ ਤੁਹਾਨੂੰ ਸਾਡੇ ਤੋਂ ਵੱਧ ਪਤਾ ਹੈ, ਉਹ ਅਪਣਾਓ ਤੇ ਉਹਦੇ ਤੇ ਕੁਝ ਕਾਰਵਾਈ ਕਰੋ। ਪਰ ਤੁਸੀਂ ਤੇ ਤੁਹਾਡੀ ਸਰਕਾਰ ਇਸ ਵਿਸ਼ੇ ਤੇ ਚੁੱਪ ਹੈ ਜਾਂ ਇੱਧਰ ਉੱਧਰ ਦੀਆਂ ਮਾਰ ਰਹੀ ਹੈ। ਕਦੇ ਅਮਨ ਅਰੋੜਾ ਕਹਿੰਦੇ ਕਿ ਸਾਨੂੰ ਆਪਣੀ ਮਰਜ਼ੀ ਨਾਲ ਨਹੀਂ ਵਰਤਣ ਦਿੱਤਾ ਜਾਂਦਾ, ਕਦੇ ਚੀਮਾ ਕਹਿੰਦੇ ਕਿ ਸਾਡੇ ਕੋਲੇ ਹੈ ਨਹੀਂ, ਕਦੇ ਤੁਹਾਡੇ ਮੰਤਰੀ ਮੁੰਡੀਆਂ ਕਹਿੰਦੇ ਸਾਡੇ ਕੋਲੇ ਹੈਗਾ। ਇਹ ਸਪਸ਼ਟ ਪੰਜਾਬ ਦੇ ਲੋਕਾਂ ਨੂੰ ਦੱਸੋ, ਇਹ ਪੈਸਾ ਨਾ ਤਾਂ ਅਮਿਤ ਸ਼ਾਹ ਜੀ ਦਾ, ਨਾ ਮਾਣਯੋਗ ਮੁੱਖ ਮੰਤਰੀ ਸਾਹਿਬ ਤੁਹਾਡਾ ਹੈ, ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜਿਨ੍ਹਾਂ ਨੇ ਟੈਕਸ ਦੇ ਰੂਪ ਦੇ ਵਿੱਚ ਆਪਦੇ ਔਖੇ ਸਮੇਂ ਲਈ ਸਰਕਾਰਾਂ ਨੂੰ ਦਿੱਤਾ ਸੀ ਕਿ ਤੁਸੀਂ ਜਦ ਔਖਾ ਸਮਾਂ ਆਵੇਗਾ ਤਾਂ ਪ੍ਰਬੰਧ ਕਰੋਗੇ। ਅੱਜ ਤੁਸੀਂ ਰੌਲਾ ਵੱਖੋ ਵੱਖਰਾ ਪਾ ਰਹੇ ਹੋ, ਕਦੇ ਕਿਹਨੂੰ ਸਵਾਲ ਘੇਰਦੇ ਹੋ, ਕਦੇ ਕਿਹਨੂੰ ਘੇਰਦੇ ਹੋ, ਪਰ ਆਪਣੇ ਸਵਾਲ ਦਾ ਜਵਾਬ ਤਾਂ ਦਿਓ ਕਿ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਈਆ ਜਿਹੜਾ ਤੁਹਾਡੇ ਮੂੰਹ ਤੇ ਜਿਹੜੇ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਤੁਹਾਡੇ ਕੋਲ ਪਿਆ, ਵਰਤੋ ਉਹਨੂੰ, ਉਹਨੂੰ ਵਰਤ ਕਿਉਂ ਨਹੀਂ ਰਹੇ ਜਾਂ ਵਰਤ ਕਿੱਥੇ ਲਿਆ, ਇਹਦਾ ਜਵਾਬ ਤਾਂ ਦਿਓ। ਕੀ ਉਹ ਐਡਵਰਟਾਈਜ਼ਮੈਂਟ ਤੇ ਵਰਤ ਦਿੱਤਾ ਹੈ? ਕੀ ਉਹ ਜਿਹੜੇ ਤੁਸੀਂ ਆਪਦੇ ਪ੍ਰੋਜੈਕਟ ਦਿੱਲੀ ਮਾਡਲ ਦੇ ਉਹਨਾਂ ਤੇ ਵਰਤ ਦਿੱਤਾ? ਕੁਛ ਤਾਂ ਜਵਾਬ ਦਿਓ। ਪੰਜਾਬ ਦੇ ਲੋਕ ਇਹਦਾ ਜਵਾਬ ਮੰਗਦੇ ਆ, ਪੰਜਾਬ ਦੇ ਲੋਕ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਦਾ ਹਿਸਾਬ ਮੰਗਦੇ ਆ। ਫਿਰ ਤੁਸੀਂ ਕੇਂਦਰੀ ਮੰਤਰੀ ਨੂੰ ਮਿਲ ਕੇ ਆਏ ਹੋ, ਤੁਸੀਂ ਪੰਜਾਬ ਦੇ ਮੁਖੀ ਹੋ, ਤੁਸੀਂ ਪ੍ਰੈਸ ਨੋਟ ਤਾਂ ਜਾਰੀ ਕਰ ਦਿੰਦੇ ਹੋ ਜਾਂ ਪੋਸਟਰ ਤਾਂ ਪਾ ਦਿੰਦੇ ਹੋ ਕਿ ਨਨਕਾਣਾ ਸਾਹਿਬ ਸੰਗਤ ਜਾਣ ਤੋਂ ਸੰਗਤ ਨੂੰ ਰੋਕਣਾ, ਜਥੇ ਰੋਕਣਾ ਬਹੁਤ ਮਾੜੀ ਗੱਲ ਹੈ। ਕੀ ਤੁਸੀਂ ਕੇਂਦਰੀ ਮੰਤਰੀ ਕੋਲੇ ਨਨਕਾਣਾ ਸਾਹਿਬ ਦੇ ਵਿਸ਼ੇ ਨੂੰ ਲੈ ਕੇ ਕੋਈ ਗੱਲ ਕੀਤੀ? ਕੀ ਉਹਨਾਂ ਨੂੰ ਪੁੱਛਿਆ ਕਿ ਸਾਡੀ ਸਿੱਖ ਸੰਗਤ ਦੀ ਜਿਹੜੀਆਂ ਭਾਵਨਾਵਾਂ ਜੁੜੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਉਹਦੇ ਤੇ ਕੀ ਤੁਸੀਂ ਇਹਨੂੰ ਕਿਵੇਂ ਰੋਕ ਰਹੇ ਹੋ? ਜੇ ਭਾਰਤ ਪਾਕਿਸਤਾਨ ਦਾ ਕ੍ਰਿਕਟ ਮੈਚ ਹੋ ਸਕਦਾ ਹੈ, ਵਪਾਰ ਸਿੱਧੇ ਜਾਂ ਸਿੱਧੇ ਰੂਪ 'ਚ ਹੋ ਸਕਦਾ ਹੈ, ਫਿਰ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਤੋਂ ਕਿਉਂ ਰੋਕਿਆ? ਤੁਸੀਂ ਸਰ ਪੋਸਟ ਪਾ ਕੇ ਦਾ ਮਤਲਬ ਸੋਸ਼ਲ ਮੀਡੀਆ ਤੇ ਜਾਂ ਆਪਣੇ ਮੀਡੀਆ ਤੇ ਪ੍ਰਚਾਰ ਕਰਨ ਲਈ ਪਾਇਆ, ਉਹਨਾਂ ਨੂੰ ਸਵਾਲ ਨਹੀਂ ਕਰਨਾ ਬਣਦਾ ਸੀ? ਉਹ ਤੇ ਕੀ ਪੁੱਛਿਆ ਉਹਦਾ ਜਵਾਬ ਵੀ ਦੱਸੋ। ਤੁਸੀਂ ਪ੍ਰੈਸ ਕਾਨਫਰੰਸ ਪੰਜ ਮਿੰਟ ਦੀ ਕੀਤੀ ਹੈ, ਉਹਦੇ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ ਜ਼ਰੂਰ ਕੀਤੀਆਂ, ਪਰ ਮੁੱਖ ਮੁੱਦੇ ਪੰਜਾਬ ਦੇ। ਤੁਸੀਂ ਕਹਿੰਦੇ ਹੋ ਕਿ ਬੀਬੀਐਮਬੀ ਤੇ ਸਾਡਾ ਕੰਟਰੋਲ ਨਹੀਂ ਸੀ, ਤਾਂ ਕਰਕੇ ਹੜ੍ਹਾਂ ਦੇ ਹੜ੍ਹ ਹੜ੍ਹ ਹੜ੍ਹਾਂ ਆਉਣ ਦਾ ਹੜ੍ਹ ਆਉਣ ਦਾ ਇਹ ਵੀ ਕਾਰਨ ਹੈ ਕਿ ਅਸੀਂ ਸਮੇਂ-ਸਮੇਂ ਤੇ ਪਾਣੀ ਨਹੀਂ ਛੁਡਵਾ ਸਕੇ। ਕੀ ਤੁਸੀਂ ਬੀਬੀਐਮਬੀ ਤੇ ਆਪਣਾ ਕੰਟਰੋਲ ਰੱਖਣ ਲਈ ਜਾਂ ਪੰਜਾਬ ਦਾ ਵੱਧ ਕੰਟਰੋਲ ਰੱਖਣ ਲਈ, ਜਦੋਂ ਪਤਾ ਕਿ ਮਾਰ ਪੰਜਾਬ ਝੱਲਦਾ ਉਹਦੀ, ਉਹਦੇ ਲਈ ਕੋਈ ਗੱਲਬਾਤ ਕੀਤੀ? ਕੀ ਜੇ ਬੀਬੀਐਮਬੀ ਦਾ ਫਾਇਦਾ ਸਾਰੇ ਲੈਂਦੇ ਆ, ਜਿਹੜਾ ਪੰਜਾਬ ਨੇ ਮਾਰ ਝੱਲੀ ਆ, ਉਹਦੇ ਲਈ ਕੋਈ ਗੱਲਬਾਤ ਕੀਤੀ? ਕਿ ਸਿਰਫ ਤੁਸੀਂ ਜਿਹੜੀ ਹੈ ਉਹ ਮੁੱਖ ਕੇਂਦਰੀ ਮੰਤਰੀ ਨਾਲ ਬੈਠ ਕੇ ਜਾਂ ਉਹਨਾਂ ਦੇ ਮੂਹਰੇ ਵੀ ਕੋਈ ਗੱਲਬਾਤ ਨਾ ਕਰਕੇ ਕੀ ਸਿਰਫ ਬਾਹਰ ਆ ਕੇ ਲੋਕਾਂ ਨੂੰ ਰੌਲਾ ਪਾਉਣ ਜੋਗੇ ਹੋ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਟਿੱਚਰਾਂ ਕਰ ਲਈਆਂ, ਵਿਰੋਧੀਆਂ ਨੂੰ ਘੇਰ ਲਿਆ, ਵੱਖੋ ਵੱਖਰੇ ਤਰੀਕੇ ਦੇ ਨਾਲ ਉੱਨੀ ਸੌ ਇਕਹੱਤਰ ਬਹੱਤਰ ਦੀਆਂ ਗੱਲਾਂ ਕੱਢ ਲਿਆਏ? ਪੰਜਾਬ ਅੱਜ ਦਾ ਜਵਾਬ ਮੰਗਦਾ ਮੁੱਖ ਮੰਤਰੀ ਸਾਹਿਬ, ਤੇ ਤੁਸੀਂ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦਾ ਹਿਸਾਬ ਕਦੋਂ ਦੇ ਰਹੇ ਹੋ? ਕਿਉਂਕਿ ਇਹ ਤਾਂ ਤੁਹਾਡੀ ਹੁਣ ਮੂੰਹ ਦੇ ਉੱਤੇ ਹੀ ਕਹਿ ਦਿੱਤਾ, ਪ੍ਰੈਸ ਨੋਟ ਜਾਰੀ ਹੋ ਗਿਆ, ਤੁਹਾਡੀ ਪਾਰਟੀ ਉਹਦੇ ਤੇ ਕੀ ਸਟੈਂਡ ਹੈ, ਕਿੱਧਰ ਗਿਆ ਵਾ ਪੰਜਾਬ ਦਾ ਪੈਸਾ? ਇਹਦੇ ਤੇ ਜਵਾਬ ਜ਼ਰੂਰ ਦਿਓ, ਇਹਦੇ ਤੇ ਲੋਕਾਂ ਨੂੰ ਸਪਸ਼ਟ ਕਰੋ ਤਾਂ ਕਿ ਲੋਕ ਤੁਹਾਡੇ ਤੇ ਯਕੀਨ ਕਰ ਸਕਣ। ਫਿਰ ਉਸ ਤੋਂ ਅੱਗੇ ਤੁਸੀਂ ਪੰਜਾਬ ਦੇ ਅਨੇਕਾਂ ਮੁੱਦੇ ਸੀ, ਪੰਜਾਬ ਦੇ ਵਿੱਚ ਜੋ ਜੋ ਪੰਜਾਬ ਨੇ ਹੰਢਾਇਆ ਹੈ ਉਹਦੇ ਲਈ ਕੀ ਜਿਹੜੇ ਉੱਥੇ ਪੱਖ ਰੱਖੇ ਉਹ ਸਾਰੇ ਲੋਕਾਂ ਨੂੰ ਜਨਤਕ ਕਰੋ। ਚਾਰ ਪੰਜ ਦੀ ਮਿੰਟ ਦੀ ਮੁਲਾਕਾਤ ਸੀ, ਉਹ 'ਚ ਵੀ ਤੁਹਾਡੀ ਬਾਡੀ ਲੈਂਗੁਏਜ ਕਿਸੇ ਹੋਰ ਤਰੀਕੇ ਦੀ ਸੀ, ਉੱਥੇ ਵੀ ਲੋਕਾਂ ਨੂੰ ਕੋਈ ਸ਼ੱਕ ਹੋ ਰਿਹਾ ਕਿ ਤੁਸੀਂ ਐਂ ਕਿਉਂ ਬੋਲ ਰਹੇ ਸੀ। ਤਾਂ ਜੋ ਜਿਵੇਂ ਤੁਸੀਂ ਬੜਕ ਮਾਰਦੇ ਹੋ ਵਿਧਾਨ ਸਭਾ, ਜਿਵੇਂ ਬੜਕ ਮਾਰਦੇ ਹੋ ਸਟੇਜਾਂ 'ਚ, ਉਵੇਂ ਕੱਲ੍ਹ ਤੁਹਾਡੀ ਬੜਕ ਦਿਖਾਈ ਨਹੀਂ ਦਿੱਤੀ ਤੇ ਪੰਜਾਬ ਦੇ ਮੁੱਖ ਮੁੱਦੇ ਫਿਰ ਉੱਥੇ ਦੇ ਉੱਥੇ ਰਹਿ ਗਏ ਹੈ। ਤੁਸੀਂ ਕੀ ਗੱਲ ਕਰਕੇ ਆਏ ਹੋ ਉਹਦੇ 'ਚ ਪੰਜ ਮਿੰਟ ਦੀ ਗੱਲ 'ਚ ਤੁਹਾਡੇ 'ਚ ਕੋਈ ਲੋਕਾਂ ਨੂੰ ਬਹੁਤੀ ਗੱਲ ਸਮਝ ਨਹੀਂ ਲੱਗੀ। ਤੇ ਇਹ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦਾ ਹਿਸਾਬ ਤੁਸੀਂ ਕਦੋਂ ਦੇ ਰਹੇ ਹੋ ਪੰਜਾਬ ਨੂੰ, ਇਹਦੇ ਬਾਰੇ ਜ਼ਰੂਰ ਦੱਸਿਓ। ਜੇਕਰ ਇਹ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਪੰਜਾਬ ਕੋਲੇ ਹੁੰਦਾ ਜਾਂ ਹੈ ਤਾਂ ਅੱਜ ਪੰਜਾਬ ਦੀ ਦਿਸ਼ਾ ਤੇ ਦਸ਼ਾ ਕੁਝ ਹੋਰ ਹੋਣੀ ਸੀ। ਅੱਜ ਜਿਹੜੇ ਲੋਕ ਆਪਦੇ ਪੱਲਿਓਂ ਟਰੈਕਟਰਾਂ 'ਚ ਤੇਲ ਮਚਾ ਕੇ ਕਈ ਕਈ ਕਰੋੜਾਂ ਦਾ ਤੇਲ ਉਹਨਾਂ ਦਾ ਪੱਲਿਓਂ ਮੱਚ ਰਿਹਾ ਤੇ ਉਹ ਆਪਦੇ ਖੇਤਾਂ ਨੂੰ ਸਾਫ਼ ਕਰ ਰਹੇ ਆ। ਤੁਸੀਂ ਇਹ ਗੱਲ ਤਾਂ ਕਹਿ ਦਿੰਦੇ ਹੋ ਕਿ ਜਿਸ ਕਾ ਖੇਤ ਉਸ ਕੀ ਰੇਤ, ਮੈਂ ਐਲਾਨ ਕਰ ਦਿੱਤਾ, ਪਰ ਜਿਹਦੇ ਖੇਤ 'ਚ ਟੋਆ ਪਿਆ, ਅੱਸੀ ਅੱਸੀ ਫੁੱਟ ਡੂੰਘਾ ਟੋਆ ਪਿਆ, ਉਹਦਾ ਕੀ ਹੱਲ ਹੈ? ਇੱਕ ਨੂੰ ਤਾਂ ਰੇਤ ਮਿਲ ਗਈ, ਉਹਦੀ ਰੇਤ ਵੀ ਉਹਨੂੰ ਕੱਢਣ ਵਾਸਤੇ ਪੂਰਾ ਜ਼ੋਰ ਲੱਗ ਰਿਹਾ ਉਹਦਾ, ਤੇ ਜਿਹਦੇ ਟੋਆ ਪੈ ਗਿਆ ਉਹ ਕਿੱਧਰ ਜਾਊਗਾ? ਸੋ ਇਸ ਤੇ ਵੀ ਜਵਾਬ ਦੇਣਾ ਪੈਣਾ, ਤੇ ਜਵਾਬ ਪੰਜਾਬ ਤੁਹਾਡੇ ਤੋਂ ਮੰਗ ਰਿਹਾ ਮੁੱਖ ਮੰਤਰੀ ਸਾਹਿਬ, ਤੇ ਇਹਦੇ ਜਵਾਬ ਜ਼ਰੂਰ ਦਿਓ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਯੂਨੀਅਨ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਤਾਂ ਮੀਡੀਆ ਨੂੰ ਸੰਬੋਧਨ ਹੁੰਦਿਆਂ ਉਹ ਗੱਲਬਾਤ 'ਚ ਉਹਨਾਂ ਨੂੰ ਪੱਤਰਕਾਰਾਂ ਨੇ ਇੱਕ ਸਵਾਲ ਕੀਤਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਫੰਡ ਦੀ ਗੱਲਬਾਤ ਹੋਈ, ਤਾਂ ਉਹਨਾਂ ਨੇ ਬਸ ਹਾਂ ਜਾਂ ਨਾ, ਬਸ ਸਿਰ ਜਿਹਾ ਹਿਲਾ ਕੇ ਗੱਲ ਨੂੰ ਛੱਡ ਦਿੱਤਾ, ਨਾ ਗੱਲ ਇੱਧਰ ਕੀਤੀ ਨਾ ਗੱਲ ਉੱਧਰ ਕੀਤੀ। ਪਰ ਉਹਨਾਂ ਦੀ ਸਾਰੀ ਪੋਲ ਕੇਂਦਰੀ ਮੰਤਰੀ ਅਮਿਤ ਸ਼ਾਹ ਦੇ ਪ੍ਰੈਸ ਨੋਟ ਨੇ, ਜਿਹੜਾ ਉਹਨਾਂ ਦੇ ਮਹਿਕਮੇ ਵੱਲੋਂ ਜੋ ਜੋ ਉਹਨਾਂ ਦੇ ਮਿਨਿਸਟਰੀ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ, ਉਹਨੇ ਸਾਰੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਮੁੱਖ ਮੰਤਰੀ ਦੇ ਮੂੰਹ ਤੇ ਇਹ ਗੱਲ ਕਹੀ ਹੈ ਕਿ ਮੁਲਾਕਾਤ ਦੌਰਾਨ ਮੁੱਖ ਮੰਤਰੀ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਰਾਜ ਆਫਤ ਪ੍ਰਤੀਕਿਰਿਆ ਫੰਡ ਯਾਨੀ ਕਿ ਐਸ ਡੀ ਆਰ ਐਫ ਵਿੱਚ ਪੰਜਾਬ ਕੋਲ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦੀ ਰਕਮ ਉਪਲਬਧ ਹੈ, ਜੋ ਕਿ ਪ੍ਰਭਾਵਿਤ ਲੋਕਾਂ ਦੀ ਰਾਹਤ ਅਤੇ ਤੁਰੰਤ ਪੁਨਰਵਾਸ ਲਈ ਭਾਰਤ ਸਰਕਾਰ ਦੇ ਨਿਯਮਾਂ ਅਨੁਸਾਰ ਵਰਤੀ ਜਾ ਸਕਦੀ ਹੈ। ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦਿੱਤਾ ਤਾਂ ਐਕਸਟਰਾ ਦਿੱਤਾ, ਤੁਹਾਡੇ ਕੋਲ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਇਆ ਪਿਆ ਹੈ। ਹੁਣ ਇਹੀ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਘਿਰਦੀ ਨਜ਼ਰ ਆਉਂਦੀ ਹੈ। ਜਵਾਬ ਦੇਣ ਦੀ ਜਗ੍ਹਾ ਕਦੇ ਵਿਰੋਧੀਆਂ ਨੂੰ ਟਾਰਗੇਟ ਕਰਦੇ ਨੇ ਮੁੱਖ ਮੰਤਰੀ, ਕਦੇ ਕਿਹਨੂੰ ਟਾਰਗੇਟ ਕਰਦੇ ਨੇ, ਕਦੇ ਕਹਿੰਦੇ ਨੇ ਇਹਨੇ ਖਾ ਲਿਆ, ਕਦੇ ਕਹਿੰਦੇ ਨੇ ਉਹਨੇ ਖਾ ਲਿਆ ਪੰਜਾਬ, ਕਦੇ ਕਹਿੰਦੇ ਉਹ ਤਬਾਹ ਕਰ ਗਿਆ। ਪਰ ਮੁੱਖ ਮੰਤਰੀ ਸਾਹਿਬ, ਹੁਣ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਇਆ ਗਿਆ ਕਿੱਧਰ? ਜੇ ਤੁਹਾਡੀ ਸਰਕਾਰ ਨੇ ਉਹਦੀ ਦੁਰਵਰਤੋਂ ਨਹੀਂ ਕੀਤੀ, ਫਿਰ ਤੁਸੀਂ ਐਡੀਆਂ ਐਡੀਆਂ ਐਡਵਰਟਾਈਜ਼ਮੈਂਟ ਛਾਪਦੇ ਹੋ, ਇੱਕ ਉਹਦੀ ਐਡਵਰਟਾਈਜ਼ਮੈਂਟ ਛਾਪਦੇ ਹੋ ਕਿ ਕਿਉਂਕਿ ਮਹਿਕਮੇ ਤਾਂ ਤੁਹਾਡੇ ਕੋਲੇ ਹੈ। ਜੇ ਪਿਛਲੀਆਂ ਸਰਕਾਰਾਂ ਨੇ ਖਾਧੇ ਹੈ, ਕੇਂਦਰ ਨੇ ਨਹੀਂ ਦਿੱਤੇ, ਤਾਂ ਉਹਦਾ ਸਪਸ਼ਟ ਇੱਕ ਕੋਈ ਐਡ ਬਣਾ ਕੇ ਛਾਪੋ, ਕੋਈ ਵਾਈਟ ਪੇਪਰ ਲੈ ਕੇ ਆਓ, ਕੋਈ ਤੁਸੀਂ ਅਦਾਲਤ ਦੇ ਵਿੱਚ ਚੁਣੌਤੀ ਦਿਓ, ਕਿਸੇ ਤਰੀਕੇ ਨਾਲ ਜਿਹੜੀ ਕਾਨੂੰਨੀ ਪ੍ਰਕਿਰਿਆ ਸਾਨੂੰ ਤੁਹਾਡੇ ਤੋਂ ਤੁਹਾਨੂੰ ਸਾਡੇ ਤੋਂ ਵੱਧ ਪਤਾ ਹੈ, ਉਹ ਅਪਣਾਓ ਤੇ ਉਹਦੇ ਤੇ ਕੁਝ ਕਾਰਵਾਈ ਕਰੋ। ਪਰ ਤੁਸੀਂ ਤੇ ਤੁਹਾਡੀ ਸਰਕਾਰ ਇਸ ਵਿਸ਼ੇ ਤੇ ਚੁੱਪ ਹੈ ਜਾਂ ਇੱਧਰ ਉੱਧਰ ਦੀਆਂ ਮਾਰ ਰਹੀ ਹੈ। ਕਦੇ ਅਮਨ ਅਰੋੜਾ ਕਹਿੰਦੇ ਕਿ ਸਾਨੂੰ ਆਪਣੀ ਮਰਜ਼ੀ ਨਾਲ ਨਹੀਂ ਵਰਤਣ ਦਿੱਤਾ ਜਾਂਦਾ, ਕਦੇ ਚੀਮਾ ਕਹਿੰਦੇ ਕਿ ਸਾਡੇ ਕੋਲੇ ਹੈ ਨਹੀਂ, ਕਦੇ ਤੁਹਾਡੇ ਮੰਤਰੀ ਮੁੰਡੀਆਂ ਕਹਿੰਦੇ ਸਾਡੇ ਕੋਲੇ ਹੈਗਾ। ਇਹ ਸਪਸ਼ਟ ਪੰਜਾਬ ਦੇ ਲੋਕਾਂ ਨੂੰ ਦੱਸੋ, ਇਹ ਪੈਸਾ ਨਾ ਤਾਂ ਅਮਿਤ ਸ਼ਾਹ ਜੀ ਦਾ, ਨਾ ਮਾਣਯੋਗ ਮੁੱਖ ਮੰਤਰੀ ਸਾਹਿਬ ਤੁਹਾਡਾ ਹੈ, ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਜਿਨ੍ਹਾਂ ਨੇ ਟੈਕਸ ਦੇ ਰੂਪ ਦੇ ਵਿੱਚ ਆਪਦੇ ਔਖੇ ਸਮੇਂ ਲਈ ਸਰਕਾਰਾਂ ਨੂੰ ਦਿੱਤਾ ਸੀ ਕਿ ਤੁਸੀਂ ਜਦ ਔਖਾ ਸਮਾਂ ਆਵੇਗਾ ਤਾਂ ਪ੍ਰਬੰਧ ਕਰੋਗੇ। ਅੱਜ ਤੁਸੀਂ ਰੌਲਾ ਵੱਖੋ ਵੱਖਰਾ ਪਾ ਰਹੇ ਹੋ, ਕਦੇ ਕਿਹਨੂੰ ਸਵਾਲ ਘੇਰਦੇ ਹੋ, ਕਦੇ ਕਿਹਨੂੰ ਘੇਰਦੇ ਹੋ, ਪਰ ਆਪਣੇ ਸਵਾਲ ਦਾ ਜਵਾਬ ਤਾਂ ਦਿਓ ਕਿ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਈਆ ਜਿਹੜਾ ਤੁਹਾਡੇ ਮੂੰਹ ਤੇ ਜਿਹੜੇ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਤੁਹਾਡੇ ਕੋਲ ਪਿਆ, ਵਰਤੋ ਉਹਨੂੰ, ਉਹਨੂੰ ਵਰਤ ਕਿਉਂ ਨਹੀਂ ਰਹੇ ਜਾਂ ਵਰਤ ਕਿੱਥੇ ਲਿਆ, ਇਹਦਾ ਜਵਾਬ ਤਾਂ ਦਿਓ। ਕੀ ਉਹ ਐਡਵਰਟਾਈਜ਼ਮੈਂਟ ਤੇ ਵਰਤ ਦਿੱਤਾ ਹੈ? ਕੀ ਉਹ ਜਿਹੜੇ ਤੁਸੀਂ ਆਪਦੇ ਪ੍ਰੋਜੈਕਟ ਦਿੱਲੀ ਮਾਡਲ ਦੇ ਉਹਨਾਂ ਤੇ ਵਰਤ ਦਿੱਤਾ? ਕੁਛ ਤਾਂ ਜਵਾਬ ਦਿਓ। ਪੰਜਾਬ ਦੇ ਲੋਕ ਇਹਦਾ ਜਵਾਬ ਮੰਗਦੇ ਆ, ਪੰਜਾਬ ਦੇ ਲੋਕ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਦਾ ਹਿਸਾਬ ਮੰਗਦੇ ਆ। ਫਿਰ ਤੁਸੀਂ ਕੇਂਦਰੀ ਮੰਤਰੀ ਨੂੰ ਮਿਲ ਕੇ ਆਏ ਹੋ, ਤੁਸੀਂ ਪੰਜਾਬ ਦੇ ਮੁਖੀ ਹੋ, ਤੁਸੀਂ ਪ੍ਰੈਸ ਨੋਟ ਤਾਂ ਜਾਰੀ ਕਰ ਦਿੰਦੇ ਹੋ ਜਾਂ ਪੋਸਟਰ ਤਾਂ ਪਾ ਦਿੰਦੇ ਹੋ ਕਿ ਨਨਕਾਣਾ ਸਾਹਿਬ ਸੰਗਤ ਜਾਣ ਤੋਂ ਸੰਗਤ ਨੂੰ ਰੋਕਣਾ, ਜਥੇ ਰੋਕਣਾ ਬਹੁਤ ਮਾੜੀ ਗੱਲ ਹੈ। ਕੀ ਤੁਸੀਂ ਕੇਂਦਰੀ ਮੰਤਰੀ ਕੋਲੇ ਨਨਕਾਣਾ ਸਾਹਿਬ ਦੇ ਵਿਸ਼ੇ ਨੂੰ ਲੈ ਕੇ ਕੋਈ ਗੱਲ ਕੀਤੀ? ਕੀ ਉਹਨਾਂ ਨੂੰ ਪੁੱਛਿਆ ਕਿ ਸਾਡੀ ਸਿੱਖ ਸੰਗਤ ਦੀ ਜਿਹੜੀਆਂ ਭਾਵਨਾਵਾਂ ਜੁੜੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਉਹਦੇ ਤੇ ਕੀ ਤੁਸੀਂ ਇਹਨੂੰ ਕਿਵੇਂ ਰੋਕ ਰਹੇ ਹੋ? ਜੇ ਭਾਰਤ ਪਾਕਿਸਤਾਨ ਦਾ ਕ੍ਰਿਕਟ ਮੈਚ ਹੋ ਸਕਦਾ ਹੈ, ਵਪਾਰ ਸਿੱਧੇ ਜਾਂ ਸਿੱਧੇ ਰੂਪ 'ਚ ਹੋ ਸਕਦਾ ਹੈ, ਫਿਰ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਤੋਂ ਕਿਉਂ ਰੋਕਿਆ? ਤੁਸੀਂ ਸਰ ਪੋਸਟ ਪਾ ਕੇ ਦਾ ਮਤਲਬ ਸੋਸ਼ਲ ਮੀਡੀਆ ਤੇ ਜਾਂ ਆਪਣੇ ਮੀਡੀਆ ਤੇ ਪ੍ਰਚਾਰ ਕਰਨ ਲਈ ਪਾਇਆ? ਉਹਨਾਂ ਨੂੰ ਸਵਾਲ ਨਹੀਂ ਕਰਨਾ ਬਣਦਾ ਸੀ? ਉਹ ਤੇ ਕੀ ਪੁੱਛਿਆ, ਉਹਦਾ ਜਵਾਬ ਵੀ ਦੱਸੋ। ਤੁਸੀਂ ਪ੍ਰੈਸ ਕਾਨਫਰੰਸ ਪੰਜ ਮਿੰਟ ਦੀ ਕੀਤੀ ਹੈ, ਉਹਦੇ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ ਜ਼ਰੂਰ ਕੀਤੀਆਂ, ਪਰ ਮੁੱਖ ਮੁੱਦੇ ਪੰਜਾਬ ਦੇ। ਤੁਸੀਂ ਕਹਿੰਦੇ ਹੋ ਕਿ ਬੀਬੀਐਮਬੀ ਤੇ ਸਾਡਾ ਕੰਟਰੋਲ ਨਹੀਂ ਸੀ, ਤਾਂ ਕਰਕੇ ਹੜ੍ਹਾਂ ਦੇ ਹੜ੍ਹ ਹੜ੍ਹ ਹੜ੍ਹਾਂ ਆਉਣ ਦਾ ਹੜ੍ਹ ਆਉਣ ਦਾ ਇਹ ਵੀ ਕਾਰਨ ਹੈ ਕਿ ਅਸੀਂ ਸਮੇਂ-ਸਮੇਂ ਤੇ ਪਾਣੀ ਨਹੀਂ ਛੁਡਵਾ ਸਕੇ। ਕੀ ਤੁਸੀਂ ਬੀਬੀਐਮਬੀ ਤੇ ਆਪਣਾ ਕੰਟਰੋਲ ਰੱਖਣ ਲਈ ਜਾਂ ਪੰਜਾਬ ਦਾ ਵੱਧ ਕੰਟਰੋਲ ਰੱਖਣ ਲਈ, ਜਦੋਂ ਪਤਾ ਕਿ ਮਾਰ ਪੰਜਾਬ ਝੱਲਦਾ ਉਹਦੀ, ਉਹਦੇ ਲਈ ਕੋਈ ਗੱਲਬਾਤ ਕੀਤੀ? ਕੀ ਜੇ ਬੀਬੀਐਮਬੀ ਦਾ ਫਾਇਦਾ ਸਾਰੇ ਲੈਂਦੇ ਆ, ਜਿਹੜਾ ਪੰਜਾਬ ਨੇ ਮਾਰ ਝੱਲੀ ਆ, ਉਹਦੇ ਲਈ ਕੋਈ ਗੱਲਬਾਤ ਕੀਤੀ? ਕਿ ਸਿਰਫ ਤੁਸੀਂ ਜਿਹੜੀ ਹੈ ਉਹ ਮੁੱਖ ਕੇਂਦਰੀ ਮੰਤਰੀ ਨਾਲ ਬੈਠ ਕੇ ਜਾਂ ਉਹਨਾਂ ਦੇ ਮੂਹਰੇ ਵੀ ਕੋਈ ਗੱਲਬਾਤ ਨਾ ਕਰਕੇ ਕੀ ਸਿਰਫ ਬਾਹਰ ਆ ਕੇ ਲੋਕਾਂ ਨੂੰ ਰੌਲਾ ਪਾਉਣ ਜੋਗੇ ਹੋ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਟਿੱਚਰਾਂ ਕਰ ਲਈਆਂ, ਵਿਰੋਧੀਆਂ ਨੂੰ ਘੇਰ ਲਿਆ, ਵੱਖੋ ਵੱਖਰੇ ਤਰੀਕੇ ਦੇ ਨਾਲ ਉੱਨੀ ਸੌ ਇਕਹੱਤਰ ਬਹੱਤਰ ਦੀਆਂ ਗੱਲਾਂ ਕੱਢ ਲਿਆਏ? ਪੰਜਾਬ ਅੱਜ ਦਾ ਜਵਾਬ ਮੰਗਦਾ ਮੁੱਖ ਮੰਤਰੀ ਸਾਹਿਬ, ਤੇ ਤੁਸੀਂ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦਾ ਹਿਸਾਬ ਕਦੋਂ ਦੇ ਰਹੇ ਹੋ? ਕਿਉਂਕਿ ਇਹ ਤਾਂ ਤੁਹਾਡੀ ਹੁਣ ਮੂੰਹ ਦੇ ਉੱਤੇ ਹੀ ਕਹਿ ਦਿੱਤਾ, ਪ੍ਰੈਸ ਨੋਟ ਜਾਰੀ ਹੋ ਗਿਆ, ਤੁਹਾਡੀ ਪਾਰਟੀ ਉਹਦੇ ਤੇ ਕੀ ਸਟੈਂਡ ਹੈ, ਕਿੱਧਰ ਗਿਆ ਵਾ ਪੰਜਾਬ ਦਾ ਪੈਸਾ? ਇਹਦੇ ਤੇ ਜਵਾਬ ਜ਼ਰੂਰ ਦਿਓ, ਇਹਦੇ ਤੇ ਲੋਕਾਂ ਨੂੰ ਸਪਸ਼ਟ ਕਰੋ ਤਾਂ ਕਿ ਲੋਕ ਤੁਹਾਡੇ ਤੇ ਯਕੀਨ ਕਰ ਸਕਣ। ਫਿਰ ਉਸ ਤੋਂ ਅੱਗੇ ਤੁਸੀਂ ਪੰਜਾਬ ਦੇ ਅਨੇਕਾਂ ਮੁੱਦੇ ਸੀ, ਪੰਜਾਬ ਦੇ ਵਿੱਚ ਜੋ ਜੋ ਪੰਜਾਬ ਨੇ ਹੰਢਾਇਆ ਹੈ ਉਹਦੇ ਲਈ ਕੀ ਜਿਹੜੇ ਉੱਥੇ ਪੱਖ ਰੱਖੇ ਉਹ ਸਾਰੇ ਲੋਕਾਂ ਨੂੰ ਜਨਤਕ ਕਰੋ। ਚਾਰ ਪੰਜ ਦੀ ਮਿੰਟ ਦੀ ਮੁਲਾਕਾਤ ਸੀ, ਉਹ 'ਚ ਵੀ ਤੁਹਾਡੀ ਬਾਡੀ ਲੈਂਗੁਏਜ ਕਿਸੇ ਹੋਰ ਤਰੀਕੇ ਦੀ ਸੀ, ਉੱਥੇ ਵੀ ਲੋਕਾਂ ਨੂੰ ਕੋਈ ਸ਼ੱਕ ਹੋ ਰਿਹਾ ਕਿ ਤੁਸੀਂ ਐਂ ਕਿਉਂ ਬੋਲ ਰਹੇ ਸੀ। ਤਾਂ ਜੋ ਜਿਵੇਂ ਤੁਸੀਂ ਬੜਕ ਮਾਰਦੇ ਹੋ ਵਿਧਾਨ ਸਭਾ, ਜਿਵੇਂ ਬੜਕ ਮਾਰਦੇ ਹੋ ਸਟੇਜਾਂ 'ਚ, ਉਵੇਂ ਕੱਲ੍ਹ ਤੁਹਾਡੀ ਬੜਕ ਦਿਖਾਈ ਨਹੀਂ ਦਿੱਤੀ ਤੇ ਪੰਜਾਬ ਦੇ ਮੁੱਖ ਮੁੱਦੇ ਫਿਰ ਉੱਥੇ ਦੇ ਉੱਥੇ ਰਹਿ ਗਏ ਹੈ। ਤੁਸੀਂ ਕੀ ਗੱਲ ਕਰਕੇ ਆਏ ਹੋ ਉਹਦੇ 'ਚ ਪੰਜ ਮਿੰਟ ਦੀ ਗੱਲ 'ਚ ਤੁਹਾਡੇ 'ਚ ਕੋਈ ਲੋਕਾਂ ਨੂੰ ਬਹੁਤੀ ਗੱਲ ਸਮਝ ਨਹੀਂ ਲੱਗੀ। ਤੇ ਇਹ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਰੁਪਏ ਦਾ ਹਿਸਾਬ ਤੁਸੀਂ ਕਦੋਂ ਦੇ ਰਹੇ ਹੋ ਪੰਜਾਬ ਨੂੰ, ਇਹਦੇ ਬਾਰੇ ਜ਼ਰੂਰ ਦੱਸਿਓ। ਜੇਕਰ ਇਹ ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਪੰਜਾਬ ਕੋਲੇ ਹੁੰਦਾ ਜਾਂ ਹੈ ਤਾਂ ਅੱਜ ਪੰਜਾਬ ਦੀ ਦਿਸ਼ਾ ਤੇ ਦਸ਼ਾ ਕੁਝ ਹੋਰ ਹੋਣੀ ਸੀ। ਅੱਜ ਜਿਹੜੇ ਲੋਕ ਆਪਦੇ ਪੱਲਿਓਂ ਟਰੈਕਟਰਾਂ 'ਚ ਤੇਲ ਮਚਾ ਕੇ ਕਈ ਕਈ ਕਰੋੜਾਂ ਦਾ ਤੇਲ ਉਹਨਾਂ ਦਾ ਪੱਲਿਓਂ ਮੱਚ ਰਿਹਾ ਤੇ ਉਹ ਆਪਦੇ ਖੇਤਾਂ ਨੂੰ ਸਾਫ਼ ਕਰ ਰਹੇ ਆ। ਤੁਸੀਂ ਇਹ ਗੱਲ ਤਾਂ ਕਹਿ ਦਿੰਦੇ ਹੋ ਕਿ ਜਿਸ ਕਾ ਖੇਤ ਉਸਕੀ ਰੇਤ, ਮੈਂ ਐਲਾਨ ਕਰ ਦਿੱਤਾ, ਪਰ ਜਿਹਦੇ ਖੇਤ 'ਚ ਟੋਆ ਪਿਆ, ਅੱਸੀ ਅੱਸੀ ਫੁੱਟ ਡੂੰਘਾ ਟੋਆ ਪਿਆ, ਉਹਦਾ ਕੀ ਹੱਲ ਹੈ? ਇੱਕ ਨੂੰ ਤਾਂ ਰੇਤ ਮਿਲ ਗਈ, ਉਹਦੀ ਰੇਤ ਵੀ ਉਹਨੂੰ ਕੱਢਣ ਵਾਸਤੇ ਪੂਰਾ ਜ਼ੋਰ ਲੱਗ ਰਿਹਾ ਉਹਦਾ, ਤੇ ਜਿਹਦੇ ਟੋਆ ਪੈ ਗਿਆ ਉਹ ਕਿੱਧਰ ਜਾਊਗਾ? ਸੋ ਇਸ ਤੇ ਵੀ ਜਵਾਬ ਦੇਣਾ ਪੈਣਾ, ਤੇ ਜਵਾਬ ਪੰਜਾਬ ਤੁਹਾਡੇ ਤੋਂ ਮੰਗ ਰਿਹਾ ਮੁੱਖ ਮੰਤਰੀ ਸਾਹਿਬ, ਤੇ ਇਹਦੇ ਜਵਾਬ ਜ਼ਰੂਰ ਦਿਓ।